ਤੇ ਸਿੱਖੀ ਕੋਈ ਧਰਮ ਨਹੀਂ ਆ, ਇਹ ਅਸੀਂ ਬਾਅਦ ਚ ਬਣਾਇਆ ਧਰਮ।
ਫਿਰ ਉਹ ਧਰਮ ਕਾਹਦਾ ਜੀ? ਤੁਸੀਂ ਇਹ ਕਹਿ ਰਹੇ ਹੋ ਧਰਮ ਨਹੀਂ ਹੈ।
ਬਾਈਬਲ ਦੇ ਅੰਦਰ ਰਾਈਚੀਅਸ ਨਹੀਂ, ਨਹੀਂ ਹੈ।
ਧਰਮ ਹੀ ਹੈ ਨਹੀਂ।
ਇਹੋ ਜਿਹੇ ਇਨਸਾਨਾਂ ਨੂੰ ਕੀ ਕਵਾਂ ਜਿਨ੍ਹਾਂ ਨੂੰ ਨਾ ਅਕਲ ਤੇ ਬੈਠ ਜਾਂਦੇ ਨੇ ਔਰ ਉੱਠ ਕੇ ਬੋਲਦੇ ਨੇ, ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ ਸਾਡਾ? ਭਾਈ, ਤੁਹਾਡੀ ਸਾਡੇ ਨਾਲ ਕੋਈ ਜ਼ਬਰਦਸਤੀ ਹੈ? ਮੈਂ ਦੋਨਾਂ ਬੰਦਿਆਂ ਨੂੰ ਕੰਡੈਮ ਕਰਦਾ, ਕੜੀ ਨਿੰਦਿਆ ਕਰਦਾ, ਕਿਉਂਕਿ ਇਹਨਾਂ ਨੇ ਕ੍ਰਿਸਚੀਅਨਿਟੀ ਨੂੰ ਬਹੁਤ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ। ਚੈਲੰਜ ਨੇ ਤੁਹਾਨੂੰ, ਜੇ ਪਿਓ ਦੇ ਪੁੱਤ ਜੇ ਤੇ ਚੈਲੰਜ ਐਕਸੈਪਟ ਕਰਿਓ। Praise the Lord, God bless you all. ਮੈਂ ਖੁਦਾ ਦਾ ਦਾਸ ਪੌਲ Sukhpal Rana. ਇਹ ਵਾਲਾ ਵੀਡੀਓ ਇੱਕ ਬਹੁਤ ਹੀ ਖਾਸ ਔਰ ਅਹਿਮ ਵੀਡੀਓ ਆ, ਤਾਂ ਮੈਂ ਚਾਹਨਾ ਕਿ ਜਿੰਨੇ ਵੀ ਇਹਨੂੰ ਦੇਖਣ, ਪੂਰਾ ਇਹਨੂੰ ਸੁਣਨ ਧਿਆਨ ਦੇ ਨਾਲ ਔਰ ਫਿਰ ਕਮੈਂਟਸ ਕਰਨ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜੋ ਤੁਹਾਨੂੰ ਇਹ ਸਮਝ ਦੇਣੀ ਆ ਕਿ ਸੱਚ ਕੀ ਆ, ਝੂਠ ਕੀ ਆ, ਗਲਤ ਕੀ ਆ, ਰਾਈਟ ਕੀ ਆ ਨਾ। ਤੋ ਆਈਏ ਸ਼ੁਰੂ ਕਰਦੇ ਹਾਂ, ਕਿਉਂਕਿ ਥੰਬਨੇਲ ਤੁਸੀਂ ਦੇਖ ਚੁੱਕੇ ਜੀ, ਪ੍ਰਸ਼ਾਦ ਦਾ ਵਿਸ਼ਾ ਹੈ। ਤੋ ਪ੍ਰਸ਼ਾਦ ਦਾ ਵਿਸ਼ਾ ਤੋਂ ਕੁਝ ਮਿੰਟ ਹੈ, ਕੁਝ ਔਰ ਵੀ ਵਿਸ਼ੇ ਨੇ ਜਿਹੜੇ ਮੈਂ ਛੋਟੇ ਜਿਹੇ ਇਸੇ ਵੀਡੀਓ ਦੇ ਅੰਦਰ ਪੂਰੀ ਕਲੈਰਿਟੀ ਦੇਣ ਜਾ ਰਿਹਾ ਤੁਹਾਨੂੰ। ਤੋ ਸਭ ਤੋਂ ਪਹਿਲਾਂ ਆਪਾਂ ਪ੍ਰਸ਼ਾਦ ਦੇ ਉੱਤੇ ਗੱਲ ਕਰਦੇ ਹਾਂ, ਜਿਹੜਾ ਸਿੱਖ ਧਰਮ ਦੀ ਇੱਕ ਮਰਿਆਦਾ ਆ, ਜਿਹਦੇ ਵਿੱਚ ਉਹ ਆਪਣੀ ਸੰਗਤ ਨੂੰ ਪ੍ਰਸ਼ਾਦ ਦਿੰਦੇ ਨੇ। ਤੋ ਆਈਏ ਇੱਕ ਵੀਡੀਓ ਦੇਖਦੇ ਹਾਂ ਆਪਾਂ।
ਬਚਨ ਹੈ ਖਾਲਸਾ ਜੀ, ਫਿਰ ਸੁਣ ਲਓ, ਦੁਹਰਾ ਰਿਹਾ। ਜਹਾਂ ਤਹਾਂ ਕਾ ਖਾਏ ਪ੍ਰਸਾਦ, ਸੋ ਸਿੱਖ ਨਾਹੀ ਆਦ ਜੁਗਾਦ। ਜਿੱਥੋਂ ਕਿੱਥੋਂ ਦਾ ਪ੍ਰਸ਼ਾਦ ਨਹੀਂ ਖਾਣਾ ਸਿੱਖ ਨੇ। ਪ੍ਰਸ਼ਾਦ ਜਿਹੜਾ ਮਹਾਰਾਜ ਨੂੰ ਭੋਗ ਲੱਗਾ, ਉਹ ਹੀ ਛਕਣਾ। ਜੇ ਕੋਈ ਦੇਵੇ ਵੀ, ਭਾਵੇਂ ਜਿੰਨਾ ਮਰਜ਼ੀ ਵੱਡਾ ਮੰਦਰ ਹੋਵੇ, ਦਿਵਾਲਾ ਹੋਵੇ, ਸ਼ਿਵਾਲਾ ਹੋਵੇ, ਜਿੰਨਾ ਮਰਜ਼ੀ ਵੱਡਾ ਮਕਬਰਾ ਹੋਵੇ, ਜੋ ਮਰਜ਼ੀ ਹੋਵੇ, ਸਿੱਖ ਪ੍ਰਸ਼ਾਦ ਨਾ ਲਵੇ ਤੇ ਖਾਵੇ ਨਾ। ਜੇ ਕੋਈ ਦਵੇ, ਮੰਨ ਲਓ ਭਾਈਚਾਰਕ ਤੌਰ ਤੇ ਜਾਂ ਇਸ ਤਰ੍ਹਾਂ ਵਿਚਰਦਿਆਂ ਹੋਇਆਂ ਬਾਅਦਬ ਲੈ ਲਵੇ, ਸਤਕਾਰ ਸਹਿਤ ਲੈ ਲਵੇ ਤੇ ਉਹਨੂੰ ਸੁੱਟੇ ਨਾ। ਵੀ ਚਲੋ ਅਗਲੇ ਦਾ ਅਕੀਦਾ, ਜਾਨਵਰਾਂ, ਪੰਛੀਆਂ, ਉਹਨਾਂ ਦੇ ਹਿੱਸੇ ਦਾ ਜਾਣ ਕੇ, ਉਹਨਾਂ ਦੇ ਭਾਗਾਂ ਦਾ ਜਾਣ ਕੇ ਉਹ ਉਹਨਾਂ ਨੂੰ ਦੇ ਦੇਵੇ, ਉਸ ਤੋਂ ਬਾਅਦ ਹੱਥ ਧੋ ਲਵੇ।
ਤੋ ਆਪਾਂ ਹੁਣੇ ਇਹ ਵੀਡੀਓ ਦੇਖੀ, ਇੱਕ ਸਿੱਖ ਪ੍ਰਚਾਰਕ, ਇੱਕ ਰਾਗੀ ਇਹ ਕਹਿ ਰਿਹਾ ਆ, ਇੱਕ ਹਵਾਲਾ ਦੇ ਰਿਹਾ, ਇੱਕ ਆਇਤ ਨੂੰ ਬੋਲ ਰਿਹਾ, ਇੱਕ ਸ਼ਲੋਕ ਨੂੰ ਬੋਲ ਰਿਹਾ ਕਿ ਜਿਹਦੇ ਵਿੱਚ ਉਹ ਦੱਸਦਾ ਪਿਆ ਵੀ ਪ੍ਰਸ਼ਾਦ ਦੀ ਮਰਿਆਦਾ ਬਾਰੇ। ਤੇ ਇਹਦੇ ਵਿੱਚ ਤੁਸੀਂ ਸੁਣ ਲਿਆ ਆਪੇ ਹੀ ਕਿ ਇਹਨੇ ਕਿਹਾ ਵੀ ਕਿਸੇ ਵੀ ਸ਼ਿਵਾਲੇ, ਮੰਦਰ, ਕਿਸੇ ਵੀ ਜੋ ਵੀ ਕੋਈ ਦੁਨੀਆ 'ਚ ਧਾਰਮਿਕ ਸਥਾਨ, ਇਹ ਉਹ ਕੁਛ ਵੀ ਹੈਗਾ ਆ, ਸਿੱਖ ਲੋਕ ਉਹਦਾ ਪ੍ਰਸ਼ਾਦ ਨਹੀਂ ਖਾ ਸਕਦੇ। ਤੁਸੀਂ ਆਪੇ ਸੁਣਿਆ, ਠੀਕ ਹੈ। ਔਰ ਇਹ ਵੀਡੀਓ ਬਹੁਤ ਸਾਰੀ ਵਾਇਰਲ ਵੀ ਹੋ ਰਹੀ ਹੈ, ਤਾਂ ਮੈਂ ਸੋਚਿਆ ਕਿਉਂ ਨਾ ਮੈਂ ਵੀ ਇਹਦੇ ਤੇ ਕੋਈ ਚਰਚਾ ਕਰਾਂ, ਹਨਾ, ਆਪਣੇ ਵਿਸ਼ੇ ਨੂੰ, ਆਪਣੇ ਵਿਚਾਰਾਂ ਨੂੰ ਰੱਖਾਂ, ਤੁਹਾਡੇ ਨਾਲ ਸਾਂਝਾ ਕਰਾਂ, ਕਿਉਂਕਿ ਕਾਫੀ ਇਹ ਗੰਭੀਰ ਵਿਸ਼ਾ ਆ ਸਮਝਣ ਵਾਲਾ। ਔਰ ਇਹਦੇ ਵਿੱਚ ਜੋ ਵੀ ਇਹ ਸਿੱਖ ਪ੍ਰਚਾਰਕ ਬੋਲ ਰਿਹਾ ਹੈ, ਆਪਣੀ ਸਿੱਖ ਧਰਮਾਂ, ਸਿੱਖ ਗੁਰੂਆਂ ਦੀ ਸੇਧ ਨੂੰ ਲੈ ਕੇ, ਉਹਨਾਂ ਦੀ ਜਿਹੜੀ ਵਿਚਾਰਧਾਰਾ ਉਹਨਾਂ ਨੂੰ ਲੈ ਕੇ, ਜੋ ਕੁਛ ਉਹਨਾਂ ਨੇ ਇੱਕ ਫਲਸਫਾ ਦਿੱਤਾ ਗੁਰੂਆਂ ਨੇ, ਕਿੱਦਾਂ ਜੀਣਾ, ਕਿਹੜੀਆਂ ਚੀਜ਼ਾਂ ਨੂੰ ਅਪਣਾਉਣਾ ਤੇ ਕਿਹੜੀਆਂ ਚੀਜ਼ਾਂ ਨੂੰ ਛੱਡਣਾ ਤੇ ਕਿਹੜੀਆਂ ਚੀਜ਼ਾਂ ਨਾਲ ਸੰਬੰਧ ਨਹੀਂ ਰੱਖਣਾ, ਉਸੇ ਫਲਸਫੇ ਨੂੰ ਲੈ ਕੇ ਇਹਨੇ ਇੱਕ ਗੱਲ ਕੀਤੀ ਕਿ ਪ੍ਰਸ਼ਾਦ ਦੀ ਮਰਿਆਦਾ ਸਾਡੇ ਧਰਮ ਦੇ ਵਿੱਚ ਜਿਹੜਾ ਗੁਰੂਆਂ ਦੇ ਦੁਆਰਾ, ਗੁਰੂ ਸਾਹਿਬਾਨਾਂ ਦੇ ਦੁਆਰਾ ਜਿਹੜਾ ਭੋਗ ਲੱਗਾ, ਉਹੀ ਅਸੀਂ ਖਾ ਸਕਦੇ ਹਾਂ। ਦੂਜੇ ਕਿਸੇ ਵੀ ਸਥਾਨ ਦਾ ਅਸੀਂ ਪ੍ਰਸ਼ਾਦ ਨਹੀਂ ਖਾ ਸਕਦੇ। ਤੋ ਇਸ ਤਰ੍ਹਾਂ ਦੇ ਸਿਰਫ ਇੱਕ ਵੀਡੀਓ ਨਹੀਂ, ਔਰ ਵੀ ਬਹੁਤ ਸਾਰੀਆਂ ਵੀਡੀਓ ਨੇ। ਹੁਣ ਤੁਸੀਂ ਸੋਚੋ, ਇਹ ਦੋ ਸਾਡੇ ਜਿਹੜੇ ਭਾਈ ਨੇ, ਲਾਲੀ ਮੁਲਤਾਨੀ ਤੇ ਅਨਮੋਲ ਕਵਾਤਰਾ, ਇਹਨਾਂ ਨੇ ਕ੍ਰਿਸਚੀਅਨਿਟੀ ਨੂੰ ਇੰਨਾ ਨੀਚਾ ਵਿਖਾ ਦਿੱਤਾ ਆਪਣੇ ਪੋਡਕਾਸਟ ਦੇ ਅੰਦਰ ਕਿ ਕ੍ਰਿਸਚੀਅਨਿਟੀ ਕਿੰਨੀ ਰੋਂਗ ਹੈ। ਇਹ ਦੋ ਬੰਦਿਆਂ ਨੇ। ਜਿਹੜਾ ਸਾਡਾ ਬੰਦਾ ਬੈਠਾ ਸੀ ਫਰਜ਼ੀ ਅੱਗੇ, ਉਹ ਹੂੰ ਹਾਂ ਹੂੰ ਹਾਂ ਕਰ ਰਿਹਾ ਸੀ ਇਹਨਾਂ ਦੇ ਅੱਗੇ। ਤੇ ਕੁਛ ਵੀ ਇਹ ਪੋਡਕਾਸਟ ਦੇ ਵਿੱਚ ਬੈਠੇ ਇਹਨਾਂ ਨੇ ਲੋਕਾਂ ਦੇ ਅੰਦਰ, ਮੈਂ ਕਹਿੰਦਾ ਸਿੱਖਾਂ ਦੇ ਅੰਦਰ, ਜਿਨ੍ਹਾਂ ਨੂੰ ਸਮਝ ਨਹੀਂ ਅੱਛੇ ਤਰੀਕੇ ਨਾਲ, ਉਹਨਾਂ ਦੇ ਅੰਦਰ ਜ਼ਹਿਰ ਭਰ ਦਿੱਤਾ ਕ੍ਰਿਸਚੀਅਨਿਟੀ ਦੇ ਪ੍ਰਤੀ। ਇਹੋ ਜਿਹੇ ਬੜੇ ਉੱਠਦੇ ਨੇ। ਮੈਂ ਇਹੋ ਜਿਹੇ ਇਨਸਾਨਾਂ ਨੂੰ ਕੀ ਕਵਾਂ ਜਿਨ੍ਹਾਂ ਨੂੰ ਨਾ ਅਕਲ ਤੇ ਬੈਠ ਜਾਂਦੇ ਨੇ ਔਰ ਕੁਛ ਵੀ ਕ੍ਰਿਸਚੀਅਨਿਟੀ, ਪਰਮੇਸ਼ਵਰ ਦੇ ਪਵਿੱਤਰ ਰਸਤੇ ਨੂੰ ਕੁਛ ਵੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਹੁਣ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਜੋ ਵੀ ਬੋਲਿਆ, ਮੈਂ ਜਿਹੜੇ ਅਸਲ ਸਿੱਖ ਨੇ, ਜਿਹੜੇ ਆਪਣੀ ਮਰਿਆਦਾ ਨੂੰ, ਗੁਰੂਆਂ ਦੇ ਫਲਸਫੇ ਨੂੰ ਮੰਨ ਕੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਦੇ, ਤੇ ਮੈਂ ਉਹਨੂੰ ਕਿਉਂ ਬੁਰਾ ਕਵਾਂ ਵੀ ਕ੍ਰਿਸਚੀਅਨਿਟੀ ਉਹਨੂੰ ਕਿਉਂ ਬੁਰਾ ਕਹੇਗੀ? ਸਾਨੂੰ ਕੋਈ ਪ੍ਰੋਬਲਮ ਨਹੀਂ, ਬਿਲਕੁਲ ਨਾ ਖਾਣ ਉਹ ਕਿਤੋਂ ਵੀ। ਜੋ ਉਹਨਾਂ ਦਾ ਫਲਸਫਾ, ਜੋ ਉਹਨਾਂ ਨੂੰ ਸੇਧ ਮਿਲੀ, ਜੋ ਉਹਨਾਂ ਦਾ ਰਸਤਾ, ਉਹਦੇ ਉੱਤੇ ਚੱਲਣ ਉਹ। ਹੁਣ ਸਵਾਲ ਆ ਕਿ ਇਹਨਾਂ ਨੇ ਕਿਹਾ ਕਿ ਹਮੇਸ਼ਾ ਇਹ ਨਹੀਂ, ਵੈਸੇ ਹੋਰ ਵੀ ਕਈ ਉੱਠਦੇ ਨੇ ਔਰ ਉੱਠ ਕੇ ਬੋਲਦੇ ਨੇ, "ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ ਸਾਡਾ?" ਮੈਨੂੰ ਇਹ ਨਹੀਂ ਸਮਝ ਆਈ ਵੀ ਭਾਈ ਤੁਹਾਡੀ ਸਾਡੇ ਨਾਲ ਕੋਈ ਜ਼ਬਰਦਸਤੀ ਹੈ? ਤੁਸੀਂ ਜ਼ਬਰਦਸਤੀ ਸਾਡੇ ਤੇ ਕਰਨਾ ਚਾਹੁੰਦੇ? ਅਸੀਂ ਕਿਸੇ ਦੇ ਗੁਲਾਮ ਆ? ਸਾਡੀ ਮਰਜ਼ੀ, ਸਾਡੇ ਕੋਲ ਜਿਹੜੀ ਧਾਰਮਿਕਤਾ ਆ, ਜੋ ਅਸੀਂ ਕਰਦੇ ਆ, ਤੁਸੀਂ ਸਾਡੇ ਉੱਤੇ ਕਿੱਦਾਂ ਥੋਪ ਸਕਦੇ? ਤੁਸੀਂ ਕਿੱਦਾਂ ਜ਼ਬਰਦਸਤੀ? ਫਿਰ ਤੁਸੀਂ ਕਹਿੰਦੇ ਜੇ ਕਿ ਤੁਸੀਂ ਸਾਡੇ ਪ੍ਰਸ਼ਾਦ ਨੂੰ ਸ਼ੈਤਾਨ ਦਾ ਪ੍ਰਸ਼ਾਦ ਬੋਲਦੇ ਜੇ, ਫਲਾਣਾ ਢੀਂਗੜਾ। ਓਏ, ਅੱਜ ਤੱਕ ਕੋਈ ਵੀਡੀਓ, ਕੋਈ ਪ੍ਰੂਫ ਹੈਗਾ ਤੁਹਾਡੇ ਕੋਲ? ਕੋਈ ਬੰਦਾ, ਅੱਛਾ, ਜੇ ਕੋਈ ਤੁਸੀਂ ਬੰਦਾ ਤੁਹਾਡੇ ਗੁਰੂਆਂ ਨੂੰ ਜਾਂ ਤੁਹਾਡੇ ਪ੍ਰਸ਼ਾਦ ਨੂੰ ਸ਼ੈਤਾਨ ਕਹਿੰਦਾ ਫੜਿਆ ਜਾਏ, ਉਹਨੂੰ ਤੁਸੀਂ ਬਖਸ਼ੋਗੇ? ਉਹ ਭਾਈ, ਤੁਸੀਂ ਤੇ ਉਹਨੂੰ ਮਾਰ ਦੋਗੇ, ਚਾਹੇ ਤੁਹਾਨੂੰ ਇਹਦੇ ਲਈ ਜੇਲ੍ਹ ਜਾਣਾ ਪਵੇ। ਤੇ ਪਰ ਇਦਾਂ ਦਾ ਅੱਜ ਤੱਕ ਕੋਈ ਵੀ ਸਾਹਮਣੇ ਕੋਈ ਵਾਕਿਆ ਆਇਆ ਕਿ ਕਿਸੇ ਨੇ ਇਦਾਂ ਤੁਸੀਂ ਫੜਿਆ ਹੋਵੇ? ਇਹ ਸਿਰਫ ਇੱਕ ਇਲਜ਼ਾਮ ਆ ਤੇ ਇਹ ਇੱਕ ਬਿਨਾਂ ਬੁਨਿਆਦ ਗੱਲ ਬੜੀ ਫੈਲੀ ਹੋਈ ਆ। ਜਣਾ ਖਣਾ ਉੱਠ ਕੇ ਇਸ ਗੱਲ ਨੂੰ ਸ਼ੁਰੂ ਕਰ ਦਿੰਦਾ। ਮੈਂ ਤਾਂ ਸੋਚਦਾ ਤੁਸੀਂ ਆਪਣੇ ਇਹ ਸ਼ਬਦ ਕਹਿ ਕੇ ਕਿ ਸਾਡੇ ਗੁਰੂ ਸ਼ੈਤਾਨ ਨੇ, ਸਾਡੇ ਤੁਸੀਂ ਪ੍ਰਸ਼ਾਦ ਨੂੰ ਸ਼ੈਤਾਨ ਕਹਿੰਦੇ ਜੇ, ਜਿਹੜੇ ਵੀ ਬੋਲੀ ਜਾਂਦੇ ਨੇ, ਬਿਨਾਂ ਇਸ ਕੋਈ ਪ੍ਰੂਫ ਤੱਥ ਦੇ ਆਧਾਰ ਤੇ ਵੀ ਕਿਹਨੇ ਗੱਲ ਕਹੀ, ਮੈਂ ਤੇ ਕਹੂੰਗਾ ਵੀ ਤੁਸੀਂ ਭਾਈ ਆਪਣੇ ਮੂੰਹ ਤੇ ਆਪੇ ਮਿੱਟੀ ਪਾਈ ਜਾਂਦੇ, ਖੇਹ ਪਾਈ ਜਾਂਦੇ ਬੋਲ ਬੋਲ ਕੇ, ਜਦ ਕਿ ਦੂਜਿਆਂ ਨੇ ਕਦੀ ਗੱਲ ਕੀਤੀ ਨਹੀਂ। ਸਵਾਲ ਹੈ ਕਿ ਇਸ ਗੱਲ ਦਾ ਜਵਾਬ ਮੈਂ ਤੁਹਾਨੂੰ ਇਸ ਕਰਕੇ ਦੇ ਰਿਹਾ ਹਾਂ ਕਿ ਦੇਖੋ, ਹਰ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਤੇ ਹਰ ਧਰਮ ਦੇ ਅੰਦਰ ਹਰ ਇੱਕ ਬੰਦਾ ਆਪਣੇ ਧਰਮ ਦੀ ਮਰਿਆਦਾ ਵਿੱਚ ਰਹਿੰਦਾ ਹੈ ਤੇ ਆਪਣੀਆਂ ਰਿਚੁਅਲਸ ਨੇ, ਜੋ ਵੀ ਉਹਨਾਂ ਦੇ ਧਾਰਮਿਕਤਾ ਦੇ ਰਿਚੁਅਲਸ ਨੇ, ਰੀਤੀ ਰਿਵਾਜ, ਉਹਨਾਂ ਦੇ ਅਨੁਸਾਰ ਜੀਂਦਾ ਹੈ। ਤੇ ਇਸੇ ਤਰ੍ਹਾਂ ਕ੍ਰਿਸਚੀਅਨਿਟੀ ਦੇ ਅੰਦਰ ਵੀ ਜਿਹੜੀਆਂ ਰਿਚੁਅਲਸ ਨੇ, ਜੋ ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ, ਪਰਮੇਸ਼ਵਰ ਦੇ ਦੁਆਰਾ ਸਿਧਾਂਤ ਦਿੱਤੇ ਗਏ, ਅਸੀਂ ਉਹਨਾਂ ਤੇ ਚੱਲਦੇ ਹਾਂ। ਤੇ ਸਾਡੀ ਬਾਈਬਲ ਦੇ ਅੰਦਰ ਨਿਰਗਮਨ ਅਗਰ ਅਸੀਂ 20 ਅਧਿਆਇ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇੱਕ ਜਗ੍ਹਾ ਤੇ ਲਿਖਿਆ, ਪਰਮੇਸ਼ਵਰ ਨੇ ਕਿਹਾ, "ਮੈਨੂੰ ਛੱਡ ਕੇ ਕਿਸੇ ਹੋਰ ਚੀਜ਼ ਨੂੰ ਤੁਸੀਂ ਪਰਮੇਸ਼ਵਰ ਕਰਕੇ ਨਹੀਂ ਮੰਨਣਾ ਔਰ ਕਿਸੇ ਵੀ ਹੱਥ ਦੀ ਬਣਾਈ ਹੋਈ ਚੀਜ਼, ਪੱਥਰ, ਤਸਵੀਰ ਅੱਗੇ ਮੱਥਾ ਨਹੀਂ ਟੇਕਣਾ, ਕਿਉਂਕਿ ਮੈਂ ਤੁਹਾਡਾ ਯਹੋਵਾ ਪਰਮੇਸ਼ਵਰ ਇੱਕ ਸਪਿਰਿਟ ਆ, ਇੱਕ ਆਤਮਾ ਆ, ਮੈਂ ਇੱਕ ਜੀਵਤ ਸ਼ਕਤੀ ਆ ਔਰ ਮੈਨੂੰ ਕੋਈ ਹੱਥਾਂ ਨਾਲ ਬਣਾ ਨਹੀਂ ਸਕਦਾ ਮਨੁੱਖ।" ਇਸ ਲਈ ਸਾਡੇ ਕੋਲ ਵਿਸ਼ਵਾਸ ਦਾ ਇੱਕ ਗਿਆਨ ਆ, ਜਿਹਦੇ ਵਿੱਚ ਅਸੀਂ ਸਿਵਾਏ ਆਪਣੇ ਪਰਮੇਸ਼ਵਰ ਤੋਂ ਕਿਸੇ ਵੀ ਚੀਜ਼ ਦੇ ਅੱਗੇ ਨਾ ਝੁਕਦੇ, ਨਾ ਉਹਨੂੰ ਮੰਨਦੇ ਆ ਔਰ ਕਿਸੇ ਵੀ ਚੀਜ਼ ਦੇ ਅੱਗੇ ਚੜ੍ਹਾਇਆ ਹੋਇਆ ਪ੍ਰਸ਼ਾਦ ਨੂੰ ਅਸੀਂ ਨਹੀਂ ਮੰਨਦੇ, ਕਿਉਂਕਿ ਸਾਡੇ ਲਈ ਸਾਡਾ ਪ੍ਰਸ਼ਾਦ ਇੱਕੇ ਵਾਰੀ ਪ੍ਰਭੂ ਯੀਸ਼ੂ ਮਸੀਹ ਕ੍ਰਾਸ ਉੱਤੇ ਚੜ੍ਹਿਆ, ਸਾਡੇ ਲਈ ਉਹ ਪ੍ਰਸ਼ਾਦ ਬਣਿਆ। ਅਸੀਂ ਪ੍ਰਸ਼ਾਦ ਸ਼ਬਦ ਦਾ ਅਰਥ ਆ ਬਲੈਸਿੰਗ, ਆਸ਼ੀਰਵਾਦ। ਅਸੀਂ ਪ੍ਰਸ਼ਾਦ ਸ਼ਬਦ ਨੂੰ ਇਹ ਮੰਨਦੇ ਆ ਅਕੋਰਡਿੰਗ ਟੂ ਬਾਈਬਲ ਕਿ ਪ੍ਰਸ਼ਾਦ ਦਾ ਮਤਲਬ ਆ ਸਾਨੂੰ ਕੋਈ ਬਲੈਸ ਕਰਦਾ, ਸਾਨੂੰ ਕੋਈ ਜੀਵਨ ਦਿੰਦਾ ਤੇ ਉਹ ਸਾਨੂੰ ਮਿਲਿਆ ਪ੍ਰਭੂ ਯੀਸ਼ੂ ਮਸੀਹ ਦੀ ਕੁਰਬਾਨੀ ਦੇ ਦੁਆਰਾ। ਇਸ ਕਰਕੇ ਸਾਡੀ ਹੋਰ ਕਿਸੇ ਚੀਜ਼ ਤੇ ਆਸਥਾ ਨਹੀਂ ਹੈ। ਤਾਂ ਬਸ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸੀ ਕਿ ਇਹ ਜਿਹੜਾ ਦੋ ਬੰਦਿਆਂ ਨੇ ਲੱਖਾਂ ਕ੍ਰਿਸਚਨਸ, ਸੌਰੀ, ਸਿੱਖਾਂ ਦੇ ਅੰਦਰ ਜ਼ਹਿਰ ਭਰ ਦਿੱਤਾ ਉਸ ਪੋਡਕਾਸਟ ਦੇ ਦੁਆਰਾ। ਤੇ ਇਹ ਵੀਡੀਓ ਜਿਹੜੇ ਸਾਡੇ ਕ੍ਰਿਸਚਨਸ ਨੇ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਸਿੱਖਾਂ ਤੱਕ, ਹਰ ਇੱਕ ਤੱਕ ਜਾਏ। ਅਗਰ ਉਹ ਮਿਲੀਅਨ ਤੱਕ ਜਾ ਰਹੀ ਵੀਡੀਓ, ਲਗਭਗ 8 ਲੱਖ ਵਿਊਜ਼ ਉਹਦੇ ਆ ਗਏ ਨੇ, ਤੇ ਸਾਡੀ ਵੀ ਕਾਫੀ ਜਾਣੀ ਚਾਹੀਦੀ ਹੈ ਤਾਂ ਕਿ ਇਹਦਾ ਆਨਸਰ ਸਾਰਿਆਂ ਨੂੰ ਮਿਲੇ। ਸੋ ਉਸ ਤੋਂ ਬਾਅਦ ਇਹ ਬੰਦਿਆਂ ਨੇ ਇੱਕ ਹੋਰ ਗੱਲ ਕਹੀ ਨਾ ਕੋੜੇ ਖਾਣ ਦੀ, ਤੁਸੀਂ ਸੁਣੀ। ਇਹ ਜਿਹੜੀ ਕੋੜੇ ਖਾਣ ਦੀ ਗੱਲ ਹੈ ਨਾ, ਬੇਹੱਦ ਸ਼ਰਮਸ਼ਾਰ ਕਰਨ ਵਾਲੀ ਗੱਲ ਕੀਤੀ ਇਹਨਾਂ ਦੋਨਾਂ ਬੰਦਿਆਂ ਨੇ। ਇਹ ਬੰਦਾ ਜਿਹੜਾ ਲਾਲੀ ਮੁਲਤਾਨੀ, ਵੈਸੇ ਮੈਂ ਇਹਨੂੰ ਸਿੱਖ ਨਹੀਂ ਮੰਨਦਾ, ਕਿਉਂਕਿ ਪਤਾ ਨਹੀਂ, ਕਦੀ ਦੇਖਿਆ ਤੇ ਹੈ ਨਹੀਂ ਕਿ ਸਿੱਖਾਂ ਦੇ ਵਿੱਚ ਇਹਦਾ ਕੀ ਰੋਲ ਹੈ। ਜਿਹੜੇ ਵਧੀਆ ਸਿੱਖ ਇਦਾਂ ਦੀ ਨੀਚ ਹਰਕਤ ਨਹੀਂ ਕਰਦੇ ਕਿ ਉੱਠ ਕੇ ਪੋਡਕਾਸਟ ਕਰ ਰਿਹਾ ਔਰ ਕਹਿੰਦਾ ਜੇ ਤੁਹਾਡੇ ਪ੍ਰਭੂ ਯੀਸ਼ੂ ਨੇ ਕੋੜੇ ਖਾਏ ਤੇ ਜੇ ਉਹਦੇ ਕੋੜੇ ਖਾਣ ਨਾਲ ਲੋਕੀ ਚੰਗੇ ਹੋਏ, ਤੁਸੀਂ ਵੀ ਕੋੜੇ ਖਾਓ, ਹੋ ਸਕਦਾ ਸਾਰੇ ਚੰਗੇ ਹੋ ਜਾਣ। ਉਹ ਮੂਰਖ ਭਾਈ, ਤੂੰ ਜਾਣਦਾ, ਇੱਕ ਵੀਡੀਓ ਦੇਖ।
ਅਕਾਲ ਫਿਲਮ ਜਿਹੜੀ ਬਣਾਈ ਗਈ ਹੈ ਕਿ ਜਿਹੜੀ ਸਿੱਖ ਰਵਾਇਤਾਂ ਦੇ ਬਿਲਕੁਲ ਵੀ ਅਨੁਕੂਲ ਨਹੀਂ ਹੈ, ਕਿਉਂਕਿ ਸਿੱਖੀ ਦੇ ਵਿੱਚ ਕਿਸੇ ਵੀ ਕਿਰਦਾਰ ਨੂੰ ਨਿਭਾਇਆ ਨਹੀਂ ਜਾ ਸਕਦਾ, ਦ੍ਰਿਸ਼ ਨਹੀਂ ਬਣਾਏ ਜਾ ਸਕਦੇ, ਕੋਈ ਫਿਲਮ ਨਹੀਂ ਬਣਾਈ ਸਕਦੀ। ਸਿੱਖਾਂ ਦੇ ਕਿਰਦਾਰ ਦੇ ਉੱਤੇ ਕੋਈ ਵੀ ਇਤਿਹਾਸ ਦੇ ਉੱਤੇ ਫਿਲਮ ਨਹੀਂ ਬਣ ਸਕਦੀ। ਇਹਦੇ ਵਿੱਚ ਜੋ ਇਹਦੇ ਵਿੱਚ ਕਿਰਦਾਰ ਨੇ, ਉਹਨਾਂ ਨੇ ਸਾਰਾ ਕੁਝ ਬਾਣਾ ਵੀ ਧਾਰਨ ਕੀਤਾ, ਕਕਾਰ ਵੀ ਧਾਰਨ ਕੀਤੇ, ਉਹ ਸਾਰਾ ਕੁਝ ਧਾਰਨ ਕਰਕੇ ਉਹਨਾਂ ਨੇ ਰਵਾਇਤਾਂ ਨੂੰ ਇੱਕ ਸੱਟ ਮਾਰੀ ਆ, ਜਿਹੜੀ ਸਿੱਖ ਭਾਵਨਾਵਾਂ ਨੂੰ ਉਹਨੂੰ ਠੇਸ ਪਹੁੰਚਾਈ ਆ। ਜਦੋਂ ਅਸੀਂ ਗਏ ਆ ਜੀ, ਉਦੋਂ ਬੈਨਰ ਚੱਕ ਕੇ ਉਹ ਭੱਜੇ ਨੇ ਤੇ ਅੰਦਰ ਫਿਲਮ ਚੱਲ ਰਹੀ ਸੀ। ਪ੍ਰਸ਼ਾਸਨ ਨੇ ਸਾਨੂੰ ਧੋਖੇ 'ਚ ਰੱਖਿਆ। ਇਹ ਸਾਨੂੰ 2 ਦਿਨ ਦੇ ਕਹਿ ਰਹੇ ਕਿ ਫਿਲਮ ਬੰਦ ਆ, ਬੰਦ ਆ। ਸਵੇਰ ਦੇ ਸਾਨੂੰ ਇਹਨਾਂ ਨੇ ਇੱਕ ਸਾਈਡ ਤੇ ਬਿਠਾਇਆ ਹੋਇਆ ਕਿ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਫਿਲਮ ਬੰਦ ਆ। ਉਧਰ ਸਾਨੂੰ ਭੇਜ ਕੇ ਇਹਨਾਂ ਨੇ ਪਿੱਛੋਂ ਪੁਲਿਸ ਲਾ ਕੇ, ਦੇਖੋ ਕਿੰਨੀ ਪੁਲਿਸ ਖੜੀ ਆ, ਅੰਦਰ ਫਿਲਮ ਚਲਵਾਤੀ। ਬਿਲਕੁਲ ਜੀ, ਅਸੀਂ ਫਿਲਮ ਨਹੀਂ ਇਹ ਚੱਲਣ ਦੇਣੀ ਲੁਧਿਆਣੇ ਦੇ ਵਿੱਚ। ਅਸੀਂ ਫਿਲਮ ਪੂਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਹੋ ਰਿਹਾ, ਬੰਦ ਕਰਾ ਰਹੇ, ਇੱਥੇ ਵੀ ਅਸੀਂ ਫਿਲਮ ਇਹ ਚੱਲਣ ਨਹੀਂ ਦੇਣੀ। ਸਾਰੀਆਂ ਸਿੱਖ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਨੇ। ਉਹ ਰੀਲਾਂ ਵਾਲੇ ਬੀਬੀਆਂ ਭੈਣਾਂ ਤੋਂ ਇਹਨਾਂ ਨੇ ਵੀਡੀਓ ਪਵਾ ਪਵਾ ਕੇ ਕਿ ਅਖੇ ਜੀ ਇਹ ਫਿਲਮ ਦੇ ਵਿੱਚ ਆਏ ਆ ਜੀ, ਆਏ ਆ। ਜਿਹੜੀਆਂ ਬੀਬੀਆਂ ਨੂੰ ਦਸਤਾਰਾਂ ਸਜਾ ਕੇ 30-30 ਸਾਲ ਦੇ ਵਿੱਚ ਨਹੀਂ ਪਤਾ ਲੱਗਿਆ ਵੀ ਗੁਰੂ ਸਾਹਿਬ ਕੀ ਕਹਿੰਦੇ ਨੇ, ਉਹਨਾਂ ਨੂੰ 2 ਘੰਟੇ ਦੀ ਫਿਲਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲ ਗਈ।
ਇਹਦੇ ਵਿੱਚ ਇੱਕ ਫਿਲਮ ਬਣੀ ਅਕਾਲ, ਔਰ ਵੈਸੇ ਵੀ ਅਸੀਂ ਜਾਣਦੇ ਹਾਂ, ਔਰ ਤੂੰ ਪਤਾ ਨਹੀਂ ਕਿਹੜੀ ਖੁੱਡ 'ਚ ਬੈਠਾ ਭਾਈ, ਕਿ ਕਿਹੜੇ ਗੁਫਾ 'ਚੋਂ ਨਿਕਲ ਕੇ ਦੋਵੇਂ ਬਾਹਰ ਆ ਗਏ ਕਿ ਤੁਹਾਨੂੰ ਸਿੱਖ ਧਰਮ 'ਚ ਕੀ ਹੋ ਰਿਹਾ, ਹਿੰਦੂ ਧਰਮ 'ਚ ਕੀ ਹੋ ਰਿਹਾ, ਤੁਹਾਨੂੰ ਕੁਝ ਪਤਾ ਹੀ ਨਹੀਂ। ਉਹ ਭਾਈ ਮੇਰਿਆ, ਇਹ ਦੇਖ, ਇਹ ਵਿਰੋਧ ਕਰ ਰਿਹਾ ਕਿਉਂਕਿ ਜਿਹੜੀ ਸਿੱਖਾਂ ਦੇ ਗੁਰੂਆਂ ਦੇ ਅਕੋਰਡਿੰਗ ਜੋ ਉਹਨਾਂ ਨੇ ਕੀਤਾ ਤੇ ਜੋ ਸਿੱਖ ਗੁਰੂ ਨੇ, ਕੋਈ ਵੀ ਇਨਸਾਨ ਉਹਨਾਂ ਦੇ ਬਰਾਬਰ ਜਾਂ ਉਹਨਾਂ ਦੇ ਕਰੈਕਟਰ, ਕਿਰਦਾਰ ਦੇ ਵਿੱਚ ਨਹੀਂ ਆ ਸਕਦਾ। ਜੋ ਉਹਨਾਂ ਦਾ ਜੀਵਨ ਸੀ, ਜੋ ਸਿੱਖ ਗੁਰੂਆਂ ਨੇ ਕੀਤਾ, ਕੋਈ ਬਾਅਦ ਵਿੱਚ ਇਨਸਾਨ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ। ਜੋ ਉਹਨਾਂ ਨੇ ਕੀਤਾ, ਉਸ ਤਰ੍ਹਾਂ ਦਾ ਕੁਝ ਵੀ ਨਹੀਂ ਕਰ ਸਕਦਾ। ਉਹਨਾਂ ਦੇ ਕਰੈਕਟਰ ਦੇ, ਕਿਰਦਾਰ ਦੇ ਬਰਾਬਰ ਕਦੀ ਨਹੀਂ ਆ ਸਕਦਾ। ਹੁਣ ਇਸੇ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜਿਹੜੇ ਕੋੜੇ ਨੇ ਖਾਣਾ, ਉਹ ਇੰਨਾ ਪਵਿੱਤਰ ਕਰੈਕਟਰ ਆ। ਹੁਣ ਇਹ ਮੈਨੂੰ ਦੱਸ ਵੀ ਭਈ ਅਸੀਂ ਇੱਕ ਪਾਪੀ ਮਨੁੱਖ ਉਹਨਾਂ ਦੇ ਕਰੈਕਟਰ ਦੇ ਕਿੱਦਾਂ ਬਰਾਬਰ ਜਾਂ ਤੁਲ ਹੋ ਸਕਦੇ? ਤੂੰ ਸਿਰਫ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ, ਉਹਦੇ ਸਰੀਰ ਉੱਤੇ ਕੋੜੇ ਪਏ, ਕਿੱਲ ਠੁਕੇ, ਇਹ ਸਾਰਾ ਕੁਝ ਜੋ ਯੀਸ਼ੂ ਮਸੀਹ ਨੇ ਮਾਨਵਤਾ ਦੇ ਲਈ, ਇਨਸਾਨਾਂ ਦੇ ਛੁਟਕਾਰੇ ਲਈ ਕੀਤਾ, ਤੇਰੇ ਅੰਦਰ ਇਹਦੀ ਨਾ ਕੋਈ ਵੈਲਿਊ ਹੈ, ਨਾ ਕੋਈ ਤੂੰ ਰਿਸਪੈਕਟ ਕਰਦਾ। ਉੱਦਾਂ ਬੋਲਦਾ ਵਿਦ ਡਿਊ ਰਿਸਪੈਕਟ, ਤੇਰੇ ਅੰਦਰ ਕੋਈ ਰਿਸਪੈਕਟ ਨਹੀਂ ਆ। ਤੂੰ ਇਹਨੂੰ ਇੱਕ ਫਾਲਤੂ ਚੀਜ਼ ਸਮਝਦਾ, ਇਸੇ ਲਈ ਤੇਰੇ ਸ਼ਬਦਾਂ ਦੇ ਅੰਦਰ ਨਫ਼ਰਤ ਔਰ ਈਰਸ਼ਾ ਦੀ ਭਾਵਨਾ ਹੈ, ਜਿਹੜਾ ਤੂੰ ਇਹ ਗੱਲ ਕੀਤੀ। ਤੂੰ ਜਾਣਦਾ ਯੀਸ਼ੂ ਮਸੀਹ ਦੀ ਉਸ ਕੁਰਬਾਨੀ ਨੂੰ, ਕੋੜੇ ਖਾਣ ਦੇ ਵਿਸ਼ੇ ਨੂੰ ਤੂੰ ਇੱਕ ਹਿਸਾਬ ਨਾਲ ਨਿੰਦਾ ਕਰ ਰਿਹਾ, ਤੂੰ ਉਹਨੂੰ ਤੁੱਛ ਸਮਝ ਰਿਹਾ ਔਰ ਤੇਰੇ ਤੇ 295 ਧਾਰਾ ਲੱਗ ਕੇ ਪੱਕੀ ਬੇਅਦਬੀ ਦਾ ਤੇਰੇ ਤੇ ਅਸੀਂ ਕੋਈ ਕੇਸ ਠੋਕ ਸਕਦੇ ਹਾਂ, ਕਿਉਂਕਿ ਤੂੰ ਯੀਸ਼ੂ ਮਸੀਹ ਦੇ ਕੁਰਬਾਨੀ ਨੂੰ, ਕੋੜੇ ਖਾਣ ਦੇ ਵਿਸ਼ੇ ਨੂੰ ਨਿੰਦਾ ਕੀਤੀ ਹੈ। ਉਹ ਭਈ, ਜੋ ਯੀਸ਼ੂ ਮਸੀਹ ਨੇ ਕਰ ਦਿੱਤਾ ਨਾ, ਉਹ ਪਾਪੀ ਇਨਸਾਨ ਨਹੀਂ ਕਰ ਸਕਦਾ। ਅਸੀਂ ਉਹਦੇ ਤੁੱਲ ਵੀ ਨਹੀਂ, ਅਸੀਂ ਕੁਝ ਵੀ ਨਹੀਂ ਕਰ ਸਕਦੇ ਜੋ ਉਹਨੇ ਕੀਤਾ ਹੈ। ਤੇ 100% ਉਹਦੇ ਕੋੜੇ ਖਾਣ ਦੀ ਜਿਹੜਾ ਉਹਦਾ ਕੋੜੇ ਖਾ ਕੇ ਲੋਕਾਂ ਨੂੰ ਛੁਟਕਾਰਾ ਦੇਣਾ 100% ਹੈ। ਹਜ਼ਾਰਾਂ ਲੱਖਾਂ ਚੰਗਿਆਈਆਂ ਹੋ ਰਹੀਆਂ ਨੇ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਨਾ। ਇਹ ਦੇਖ, मणके सड़ गए, गल गए टीबी की बीमारी से, रीढ़ की हड्डी, नीचे का धड़ डेड हो गया है।
हाँ जी, एक
एक महीने से डेड हो गया है।
हाँ जी।
रीढ़ की हड्डी में ये अंधकार का गंदा रोग खत्म हो चुका है।
ਹਾਲੇਲੂਇਆ! ਉੱਚਾ, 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 ਉੱਚਾ। वो जीवित खुदा है।
ਇਹ ਥੋੜੇ ਦਿਨ ਪਹਿਲਾਂ, ਇਹ ਸਾਡੀ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਏਗਾ ਤੁਹਾਨੂੰ ਇਸ ਗਵਾਹੀ ਦਾ। ਇਹ ਕੁੜੀ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਤੋਂ, ਇਹਦੇ 18 9 ਮਣਕੇ ਗਲ ਗਏ ਰੀੜ੍ਹ ਦੀ ਹੱਡੀ ਦੇ, ਔਰ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਇਹਦੀ ਖਤਮ ਹੈ ਕਹਾਣੀ, ਇਹਦਾ ਕੋਈ ਇਲਾਜ ਨਹੀਂਗਾ। ਉਹਦਾ ਭਰਾ ਪ੍ਰਧਾਨ ਸੀ, ਉਹਨੇ ਜਿਹੜਾ ਬਿਜਲੀ ਬੋਰਡ ਦਾ ਜਿਹੜਾ ਨੇਤਾ ਆ, ਉਹ ਮੰਤਰੀ, ਉਹਦੀ ਸਿਫਾਰਸ਼ ਪਵਾਈ ਤੇ ਸਾਰੀ ਇੱਕ ਸਪੈਸ਼ਲ ਟੀਮ ਉਹਦੇ ਤੇ ਲੱਗ ਗਈ ਤੇ ਉਹਨਾਂ ਨੇ ਜਦੋਂ ਸਾਰਾ ਦੇਖਿਆ ਤੇ ਉਹ ਖਤਮ ਸੀ ਇਹਦੀ ਰੀੜ੍ਹ ਦੀ ਹੱਡੀ ਪੂਰੀ ਤੇ ਉਹਦਾ ਧੜ ਨੀਚੇ ਦਾ ਵੀ ਡੈੱਡ ਹੋ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਚੰਡੀਗੜ੍ਹ ਰੈਫਰ ਕਰਤਾ ਪੀਜੀਆਈ। ਪੀਜੀਆਈ ਵਾਲੇ ਡਾਕਟਰਾਂ ਨੇ ਜਦੋਂ ਸਾਰੇ ਟੈਸਟ ਸਾਰਾ ਕੁਝ ਦੇਖਿਆ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਲੈ ਜਾਓ, ਇਹ ਥੋੜੇ ਦਿਨ ਜ਼ਿੰਦਾ ਰਹੇਗੀ, ਇਹਦਾ ਹੱਲ ਨਹੀਂਗਾ। ਇਹਦੀ ਤੇ ਰੀੜ੍ਹ ਦੀ ਹੱਡੀ ਇਦਾਂ ਹੈ ਜਿੱਦਾਂ ਕੱਚੀ ਕੰਧ 'ਚ ਸਕਰੂ ਲਾਈਏ, ਤੇ ਸਕਰੂ ਲਾਉਣ ਤੋਂ ਬਾਅਦ ਕੀ ਉਹ ਕੰਧ 'ਚ ਲੱਗ ਜਾਏਗਾ ਇਦਾਂ ਦੀ ਰੀੜ੍ਹ ਦੀ ਹੱਡੀ? ਤੇ ਉਹ ਤੇ ਡੈੱਡ ਸੀ ਤੇ ਉਹ ਬਹੁਤ ਬਿਮਾਰ ਹੋ ਗਈ ਤੇ ਉਹਨੂੰ ਐਂਬੂਲੈਂਸ 'ਚ ਲੈ ਕੇ ਜਾ ਰਹੇ ਸੀ। ਤੇ ਐਂਬੂਲੈਂਸ ਵਾਲਾ ਜਿਹੜਾ ਸੀ ਉਹ ਪ੍ਰਭੂ ਯੀਸ਼ੂ ਨੂੰ ਮੰਨਦਾ ਸੀ, ਉਹ ਇੱਥੇ ਲੈ ਆਇਆ। ਫਿਰ ਉਹ ਇੱਥੇ ਰੁਕੇ, ਫਿਰ ਪ੍ਰੇਅਰ ਸ਼ੁਰੂ ਹੋਈ, ਫਿਰ ਪਰਮੇਸ਼ਵਰ ਦੀ ਪਾਵਰ ਨੇ, ਕੋੜੇ ਖਾਣ ਦੀ ਪਾਵਰ ਨੇ ਉਹਦੇ ਜੀਵਨ 'ਚ ਕੰਮ ਕੀਤਾ ਤੇ ਉਹ ਚੰਗੀ ਹੋ ਗਈ। ਤੂੰ ਕਹਿੰਦਾ ਕੋੜੇ ਖਾਣ ਦੀ ਪਾਵਰ, ਇਹ ਕੋੜੇ ਖਾਣ ਦੀ ਪਾਵਰ ਉਹਦੇ ਜੀਵਨ 'ਚ ਕੰਮ ਕਰਦੀ ਆ ਜਿਹੜਾ ਕੋੜੇ ਖਾਣ ਨੂੰ ਵਿਸ਼ਵਾਸ ਕਰਦਾ ਆ, ਉਹਨੂੰ ਰਿਸਪੈਕਟ ਕਰਦਾ, ਉਹਨੂੰ ਫੇਥ ਕਰਦਾ। ਤੇਰੇ ਵਰਗੇ ਜਿਹੜੇ ਆ ਮੁਲਤਾਨੀ ਨਾਮ ਦੇ ਬੰਦਿਆ, ਤੇਰੇ ਵਰਗਿਆਂ ਨੂੰ ਨਹੀਂ ਪਤਾ ਇਹ ਪਾਵਰ, ਕਿਉਂਕਿ ਬਾਈਬਲ ਦੇ ਅੰਦਰ ਲਿਖਿਆ ਸਰੀਰਕ ਮਨੁੱਖ ਆਤਮਾ ਦੀਆਂ ਗੱਲਾਂ ਨੂੰ ਗ੍ਰਹਿਣ ਨਹੀਂ ਕਰ ਸਕਦਾ। ਤੂੰ ਸਰੀਰਕ ਹੈ, ਤੂੰ ਆਤਮਿਕ ਨਹੀਂ ਹੈ, ਇਸ ਕਰਕੇ ਤੈਨੂੰ ਇਹ ਗੱਲ ਪਤਾ ਨਹੀਂ ਹੈ। ਬਾਕੀ ਰਹੀ ਗੱਲ ਚੰਗਾਈ ਹੈ, ਅਨਮੋਲ ਕਵਾਤਰਾ ਕਹਿੰਦਾ ਵੀ ਲਿਖ ਕੇ ਦਿਓ ਗਰੰਟੀ। ਇਹਨੂੰ ਮੈਂ ਪੁੱਛਦਾ ਅਨਮੋਲ ਕਵਾਤਰਾ ਨੂੰ, ਤੂੰ ਇੰਨਾ ਇਲਾਜ ਕਰਾਉਣਾ, ਇੰਨਾ ਤੈਨੂੰ ਲੋਕ ਡੋਨੇਟ ਕਰਦੇ ਪੈਸਾ ਇਲਾਜ ਕਰਾਉਣ ਲਈ, ਤੂੰ ਗਰੰਟੀ ਦੇ ਸਕਦਾ ਜਿਹੜੇ ਵੀ ਮਰੀਜ਼ ਆਉਂਦੇ ਨੇ ਵੀ ਹਾਂ ਮੇਰੀਆਂ ਦਵਾਈਆਂ, ਜਿਹੜਾ ਮੈਂ ਤੁਹਾਡਾ ਟ੍ਰੀਟਮੈਂਟ ਕਰਦਾ, ਤੁਸੀਂ ਪੱਕਾ ਠੀਕ ਹੋ ਜਾਓਗੇ? ਉਹ ਭਈ ਤੂੰ ਇੰਨਾ ਪੈਸਾ ਦੇ ਕੇ ਫਿਰ ਨਹੀਂ ਗਰੰਟੀ ਲਏਗਾ ਵੀ ਹਾਂ ਮਰੀਜ਼, ਉਹ ਡਾਕਟਰ ਨਹੀਂ ਕਦੀ ਗਰੰਟੀ ਲੈਂਦੇ। ਤੂੰ ਗਰੰਟੀਆਂ ਦੀ ਗੱਲ ਕਰਦਾ, ਪਤਾ ਨਹੀਂ ਕਿਹੜੀ ਗੁਫਾ ਚੋਂ ਬਾਹਰ ਆਇਆ। ਔਰ ਤੂੰ ਕ੍ਰਿਸਚੀਅਨਿਟੀ ਨੂੰ, ਦੁਨੀਆ ਦੇ ਸਭ ਤੋਂ ਵੱਡੇ ਧਰਮ ਨੂੰ, ਜਿਹੜਾ ਅਕੋਰਡਿੰਗ ਟੂ ਪ੍ਰਿਥਵੀ ਦੇ ਰੂਲ ਦੇ ਮੁਤਾਬਕ ਉਹ ਧਰਮ ਆ, ਲੇਕਿਨ ਖੁਦਾ ਦੇ ਸਾਹਮਣੇ ਧਰਮ ਨਹੀਂ, ਉਹ ਇੱਕ ਰਸਤਾ ਹੈ ਸੱਚਾ, ਪਾਵਰਫੁਲ। ਔਰ ਇਹ ਗੱਲ ਸਿੱਖ ਧਰਮ ਦੇ ਪ੍ਰਚਾਰਕ ਵੀ ਬੋਲਦੇ ਆ। ਦੇਖ।
ਹਾਂਜੀ।
ਕਿਉਂਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆ, ਗੁਰਬਾਣੀ ਦੇ ਵਿੱਚ ਤਾਂ ਬੜਾ ਸਪਸ਼ਟ ਆ ਕਿ ਪੰਡਤ ਮੁੱਲਾ ਜੋ ਲਿਖ ਦਿਆ, ਛਾੜ ਚਲੇ ਹਮ ਕਛੂ ਨਾ ਲੀਆ। ਗੁਰੂ ਸਾਹਿਬ ਨੇ ਤਾਂ ਲਿਖਤਾ, ਨਾ ਹਮ ਹਿੰਦੂ, ਭਗਤ, ਨਾ ਮੁਸਲਮਾਨ।
ਹਾਂਜੀ, ਇਹ ना हम मुसलमान, अल्लाह राम के पिंड पुराण।
ਹਾਂ, ਇਹ ਭਗਤ ਜੀ ਨੇ ਨਹੀਂ ਲਿਖਿਆ, ਇਹ ਗੁਰੂ ਅਰਜਨ ਇਹ ਗੁਰੂ ਅਰਜਨ ਪਾਤਸ਼ਾਹ ਨੇ ਲਿਖਿਆ ਆ।
ਭਗਤ ਕਬੀਰ ਜੀ ਕੇ।
ਦੋਨੋਂ ਨੇ।
ਅੱਛਾ।
ਇਹ ਦੋਨੋਂ ਨੇ ਲਿਖਿਆ।
ਹਾਂ, ਇਹ ਜਿਹੜੀ ਤੁਕ ਮੈਂ ਪੜ੍ਹ ਰਿਹਾ ਨਾ, ਇਹ ਗੁਰੂ ਅਰਜਨ ਪਾਤਸ਼ਾਹ ਦੀ ਤੁਕ ਆ।
नहीं, मैंने तो एक कबीर जी की सुनी है, मेरे हिसाब से तो शायद ये कबीर जी की है।
ਨਹੀਂ, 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 ਜਿਹੜਾ ਕਬੀਰ ਜੀ ਦਾ ਸ਼ਬਦ ਹੈ ਨਾ, ਉਲਟ ਜਾਤ ਕੁਲ ਦੋਊ ਪਸਾਰੀ, ਸੁਨ ਸਹਿਜ ਮੈਂ ਬੁਨਤ ਹਮਾਰੀ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋਊ, ਉਹ ਡਿਫਰੈਂਟ ਆ। ਜਿਹੜਾ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਆ, ਵਰਤ ਨਾ ਰਹੋ ਨਾ ਮੈਂ ਰਮਦਾਨਾ, ਤਿਸ ਸੇਵੀ ਜੋ ਰੱਖੇ ਨਿਧਾਨਾ, ਉਹ ਅਲੱਗ ਸ਼ਬਦ ਹੈ।
ਨਹੀਂ।
ਉਹ ਅਲੱਗ ਸ਼ਬਦ ਹੈ।
ਅੱਛਾ, ਅੱਛਾ।
ਦੋ ਅਲੱਗ-ਅਲੱਗ ਸ਼ਬਦ ਆ। ਉਹ ਮੈਂ ਇਸ ਤੋਂ ਇਲਾਵਾ ਤੁਹਾਨੂੰ 25-30 ਹੋਰ ਐਗਜ਼ਾਮਪਲਾਂ ਦੇ ਸਕਦਾ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕੀਤੀ ਆ ਕਿ ਕਿ ਨਿਬੇੜਾ ਕਰਤਾ, ਉਹਦਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਵਿੱਚ ਜੋ ਕੁਰੀਤੀਆਂ ਸੀਗੀਆਂ।
ਅੱਛਾ, ਅੱਛਾ।
ਪਹਿਲੀ ਗੱਲ ਤੇ ਇਹ ਆ ਕਿ ਜੇ ਤੁਸੀਂ ਗੁਰਮਤਿ ਨੂੰ ਸਮਝਦੇ ਆ ਨਾ, ਤੇ ਸਿੱਖੀ ਕੋਈ ਧਰਮ ਨਹੀਂ ਆ, ਇਹ ਅਸੀਂ ਬਾਅਦ ਚ ਬਣਾਇਆ ਧਰਮ। ਇਹ ਇੱਕ ਰਸਤਾ ਸੀਗਾ ਜਿਹਦੇ ਵਿੱਚ ਕੋਈ ਵੀ ਆ ਕੇ ਚੱਲ ਸਕਦਾ ਸੀ। ਜਿਸ ਦਿਨ ਗੁਰੂ
ਇਹ ਕੱਲਾ ਸਿੱਖ ਨਹੀਂ ਆ, ਇੱਕ ਵੀਡੀਓ ਨਹੀਂ, ਹਜ਼ਾਰਾਂ ਲੋਕ ਇਸ ਗੱਲ ਨੂੰ ਮੰਨਦੇ ਕਿ ਸਿੱਖ ਔਰ ਗੁਰੂਆਂ ਨੇ ਵੀ ਇਹ ਗੱਲ ਲਿਖ ਕੇ ਦਿੱਤੀ ਹੈ ਕਈ ਜਗ੍ਹਾ ਤੇ ਵੀ ਇਹ ਧਰਮ ਨਹੀਂ ਹੈ।
ਇੱਕ ਰਸਤਾ ਹੈ। ਤੇ ਜਦੋਂ ਸਿੱਖ ਧਰਮ ਦੇ ਗੁਰੂ ਜਾਂ ਤੁਹਾਡੇ ਬਹੁਤ ਸਾਰੇ ਪ੍ਰਚਾਰਕ ਕਹਿੰਦੇ ਧਰਮ ਨਹੀਂ ਹੈ, ਇੱਕ ਰਸਤਾ ਆ, ਤੇ ਤੂੰ ਕ੍ਰਿਸਚੀਅਨਿਟੀ ਨੂੰ ਕਿੱਦਾਂ ਬਈ ਟਾਰਗੇਟ ਕਰ ਸਕਦਾ ਆਪਣੇ ਗੰਦੇ ਸ਼ਬਦਾਂ ਨਾਲ, ਫਲਾਨਾ ਇਹ ਉਹ? ਅੱਛਾ, ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਇਹ, ਆ ਦੇਖੋ।
ਫਿਰ ਉਹ ਧਰਮ ਕਾਹਦਾ ਜੀ? ਤੁਸੀਂ ਇਹ ਕਹਿ ਰਹੇ ਹੋ ਧਰਮ ਨਹੀਂ ਹੈ।
ਬਾਈਬਲ ਦੇ ਅੰਦਰ ਰਾਈਚੀਅਸ ਨਹੀਂ ਹੈ, ਨਹੀਂ ਹੈ।
ਧਰਮ ਹੀ ਹੈ ਨਹੀਂ।
ਕਹਿੰਦਾ ਅੱਛਾ ਇਹ ਧਰਮ ਹੀ ਨਹੀਂ ਹੈ, ਤੇ ਫਿਰ ਤੁਸੀਂ ਕੀ ਹਵਾ 'ਚ ਤੁਰੇ ਫਿਰਦੇ ਜੀ? ਇਹ ਧਰਮ ਨਹੀਂ ਹੈ, ਕਾਹਦਾ ਪ੍ਰਚਾਰ ਕਰਦੇ ਜੀ? ਉਹ ਭਰਾ, ਤੁਹਾਡੇ ਗੁਰੂ ਸਾਹਿਬਾਨ ਵੀ ਨਹੀਂ ਕਹਿੰਦੇ ਇਹਨੂੰ ਧਰਮ, ਸਿੱਖ ਧਰਮ। ਤੁਹਾਡੇ ਬੰਦੇ ਕਹਿ ਰਹੇ ਨੇ ਕਿ ਬਾਅਦ ਵਿੱਚ ਧਰਮ ਬਣਿਆ ਹੈ। ਇਹ ਇੱਕ ਰਸਤਾ ਸੀ ਜਿਹਦੇ ਵਿੱਚ ਜਿਹੜਾ ਮਰਜ਼ੀ ਚੱਲ ਸਕਦਾ ਸੀ ਤਾਂ ਕਿ ਪਰਮਾਤਮਾ ਦੀ ਖੋਜ ਕਰਕੇ ਉਹਦੇ ਨਾਲ ਮੇਲ ਕਰੇ। ਉਹਨਾਂ ਦੀ ਸਿੱਖਿਆ ਇਹ ਸੀ। ਇਸੇ ਤਰ੍ਹਾਂ ਦੁਨੀਆ ਦਾ ਸਭ ਤੋਂ ਵੱਡਾ ਧਰਮ, ਦੁਨੀਆ ਦੀ ਸਭ ਤੋਂ ਰਿਚੈਸਟ ਕ੍ਰਿਸਚੀਅਨਿਟੀ ਨੂੰ ਤੁਸੀਂ ਦੋਨਾਂ ਨੇ ਬੜਾ ਹੀ ਬੇਇੱਜ਼ਤ ਕੀਤਾ ਲੋਕਾਂ ਦੇ ਸਾਹਮਣੇ, ਬਹੁਤ ਨੀਚਾ ਦਿਖਾਇਆ। ਪਤਾ ਨਹੀਂ ਕਿਹੜੀ ਗੁਫਾ ਚ ਉੱਠ ਕੇ ਆਏ, ਕਿਹੜੀਆਂ ਗੱਲਾਂ ਤੁਸੀਂ ਕਰੀ ਜਾਂਦੇ ਜੀ। ਕਹਿੰਦੇ ਚੰਗਿਆਈ, ਚੰਗਿਆਈ। ਮੈਂ ਕਹਿੰਦਾ ਵੀ ਅੰਮ੍ਰਿਤਸਰ ਦੇ ਵਿੱਚ ਘੱਟ ਤੋਂ ਘੱਟ, ਜ਼ਿਆਦਾ ਨਹੀਂ ਤੇ 200 250 ਦੁਕਾਨਾਂ ਹੋਣੀਆਂ ਆ ਤੰਤਰਿਕ ਬਾਬਾਂ ਦੀਆਂ, ਜਿਨ੍ਹਾਂ ਨੇ ਬਾਹਰ ਲਿਖਿਆ ਬੰਗਾਲੀ ਫਲਾਨਾ, ਸਾਰੇ ਹਫਤੇ ਦੇ ਅੰਦਰ ਫਲਾਨਾ ਤੁਹਾਡਾ ਮਸਲਾ ਹੱਲ, ਗਰੰਟੀ ਨਾਲ, ਇਸਤਰੀ ਵਸ਼ੀਕਰਨ, ਮਰਦ ਵਸ਼ੀਕਰਨ, ਬੇਔਲਾਦ, ਹਰ ਤਰ੍ਹਾਂ ਦੀਆਂ ਬਿਮਾਰੀਆਂ, ਹਰ ਤਰ੍ਹਾਂ ਦਾ ਸਮਾਧਾਨ, ਉਹਨਾਂ ਦੇ ਬੋਰਡ ਲਿਖ ਲਿਖ ਕੇ ਲਾਏ। 200-250 ਦੁਕਾਨਾਂ ਹੋਣੀਆਂ ਸਿਰਫ ਅੰਮ੍ਰਿਤਸਰ 'ਚ। ਪੂਰੇ ਪੰਜਾਬ 'ਚ ਸੋਚੋ ਤੇ ਪੂਰੇ ਇੰਡੀਆ 'ਚ ਸੋਚੋ। ਇਹਨਾਂ ਦੇ ਉੱਤੇ ਤੁਸੀਂ ਵੀਡੀਓ ਕਿਉਂ ਨਹੀਂ ਬਣਾਈ? ਆ ਕਵਾਤਰਾ ਇਹਦੇ ਲਈ ਕਿਉਂ ਨਹੀਂ ਖੜਾ ਆ? ਪਤਾ ਨਾ ਵੀ ਅੱਗੋਂ ਅਗਲਿਆਂ ਨੇ ਬੰਦੇ ਬਣਾਉਣੇ। ਸ਼ੁਰੂ ਹੋ, ਜਾਓ ਕਰਾਓ ਬੰਦ ਦੁਕਾਨਾਂ ਇਹੋ ਜਿਹੀਆਂ, ਬੋਲੋ ਸਰਕਾਰਾਂ ਨੂੰ। ਤੁਸੀਂ ਉੱਠੇ ਜੇ ਕ੍ਰਿਸਚੀਅਨਿਟੀ ਦੇ ਖਿਲਾਫ, ਜਿਹੜੀ ਪਿਆਰ ਕਰਨਾ ਸਿਖਾਉਂਦੀ ਹੈ। ਮੈਨੂੰ ਦੱਸੋ ਪਹਿਲਾਂ, ਅੱਜ ਤੱਕ ਸਾਡੀ ਕੋਈ ਵੀਡੀਓ ਕਿਸੇ ਧਰਮ ਦੇ ਖਿਲਾਫ, ਕਿਸੇ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਪਾ ਕੇ ਅਸੀਂ ਕਿਸੇ ਨੂੰ ਬਦਨਾਮ ਕਰਦੇ ਹਾਂ ਇੱਦਾਂ ਜਿੱਦਾਂ ਤੁਸੀਂ ਕਰ ਰਹੇ ਜੀ? ਜਦੋਂ ਫਿਰ ਤੁਸੀਂ ਸ਼ੁਰੂ ਹੋ ਗਏ ਤੇ ਜਦੋਂ ਫਿਰ ਅਸੀਂ ਬੋਲੇ ਤੇ ਫਿਰ ਸਹਿਣ ਵੀ ਕਰੋ। ਆਪਣੀ ਵਾਰੀ ਤੁਸੀਂ ਸ਼ੁਰੂ ਹੋ ਜਾਂਦੇ ਜੀ ਤੇ ਜਦੋਂ ਫਿਰ ਅੱਗੋਂ ਅਗਲਾ ਜਵਾਬ ਦਿੰਦਾ ਤੇ ਫਿਰ ਮੁੜ ਕੇ ਫਿਰ ਕਹਿੰਦੇ ਅਸੀਂ ਲੜਾਂਗੇ ਤੁਹਾਡੇ ਨਾਲ, ਐ ਕਰਾਂਗੇ। ਜਾਂ ਤੇ ਚੁੱਪ ਰਹੋ, ਤੇ ਜੇ ਬੋਲਣਾ ਆਉਂਦਾ ਤੇ ਫਿਰ, ਜੇ ਤੁਹਾਨੂੰ ਬੋਲਣਾ ਆਉਂਦਾ ਤੇ ਫਿਰ ਸਹਿਣਾ ਵੀ ਸਿੱਖੋ। ਅਗਲਿਆਂ ਨੇ ਵੀ ਕੁਐਸਚਨ ਕਰਨਾ ਜੀ। ਆ ਇੱਕ ਬਾਬਾ ਆ ਵੇਖੋ, ਸੁਣੋ ਆ।
किसी स्त्री पुरुष को वशीकरण करवाना चाहते हैं, चाहते हैं कि वो स्त्री या पुरुष हमारा पीछे पीछे चले, हमारा बात माने, हम जैसा बोले वैसा करे, तो अपना नाम फोटो और जिसको वश में करना है उसका नाम फोटो व्हाट्सएप कीजिए इस नंबर पे।
आज करेंगे वशीकरण, कल सुबह तक आपके वश में होगा। सामग्री के लिए 1500 रुपया यहाँ पर खर्चा लगता है पहले।
ਓਏ ਭਰਾਵਾ ਅਨਮੋਲ ਕਵਾਤਰੇ ਤੇ ਆ ਮੁਲਤਾਨੀ, ਆ ਵੀਡੀਓ 'ਚ ਵੇਖ ਕੀ ਕਹਿ ਰਿਹਾ ਇਹ ਬੰਦਾ, ਸ਼ਰਮ ਆਉਂਦੀ ਸਾਨੂੰ। ਕਹਿੰਦਾ ਮੈਂ 24 ਘੰਟਿਆਂ ਦੇ ਅੰਦਰ ਇਸਤਰੀ ਤੁਹਾਡੇ ਪਿੱਛੇ ਲਾ ਦੂੰ। 24, ਇੱਕ ਮੰਦਰ ਦਾ ਪੁਜਾਰੀ ਕਹਿ ਰਿਹਾ ਅਸਾਮ ਦਾ। ਤੇ ਆ ਜਿਹੜਾ ਕਹਿੰਦਾ ਵੀ ਸਿੱਖ ਧਰਮ ਤੇ ਹਿੰਦੂ ਧਰਮ ਸਿਮਿਲਰ ਨੇ, ਦੋਨਾਂ ਦੀ ਮਰਿਆਦਾ ਸੇਮ ਆ। 100% ਜਿਹੜੇ ਅਸਲੀ ਗੁਰੂਆਂ ਦੇ ਫਲਸਫੇ ਤੇ ਚੱਲਦੇ ਨੇ, ਉਹ ਕਦੀ ਵੀ ਹਿੰਦੂ ਧਰਮ ਨੂੰ ਆਪਣੇ ਆਪ ਨੂੰ ਹਿੱਸਾ ਨਹੀਂ ਮੰਨਦੇ। ਉਹ ਕਹਿੰਦੇ ਸਾਡੇ ਗੁਰੂਆਂ ਨੇ ਸਾਨੂੰ ਇੱਕ ਸੇਧ ਦਿੱਤੀ ਆ, ਇੱਕ ਰਾਹ ਦਿੱਤਾ, ਇੱਕ ਖਾਲਸਾ ਦਾ ਰੂਪ ਦਿੱਤਾ, ਇਦਾਂ ਕਰਕੇ ਗੱਲ ਕਰਦੇ ਆ। ਪਰ ਇਹ ਮੁਲਤਾਨੀ ਤੇ ਮੈਨੂੰ ਸ਼ੱਕ ਹੁੰਦਾ ਕਿ ਇਹ ਸਿੱਖ ਬੰਦਾ ਹੀ ਨਹੀਂ ਹੈ। ਅਗਰ ਇਹ ਹੁੰਦਾ ਤੇ ਇਹ ਗੱਲ ਕਦੀ ਨਾ ਕਰਦਾ। ਬਹੁਤ ਸਾਰੀਆਂ ਅਜੀਬ ਗੱਲਾਂ ਇਹਨਾਂ ਨੇ ਕੀਤੀਆਂ, ਬਹੁਤ ਸਾਰਾ ਅਨਾਪ ਸ਼ਨਾਪ ਇਹਨਾਂ ਨੇ ਬਕਿਆ ਕਹੂੰਗਾ ਮੈਂ ਕ੍ਰਿਸਚੀਅਨਿਟੀ ਦੇ ਖਿਲਾਫ, ਠੀਕ ਹੈ। ਤੋ ਮੈਂ ਬਸ ਇਹ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਵੀ ਉੱਠਦੇ ਨੇ ਤੇ ਆਪਸੀ ਭਾਈਚਾਰੇ ਵਿੱਚ ਤੇ ਜਿੱਦਾਂ ਸਿੱਖ ਧਰਮ, ਕ੍ਰਿਸਚਨ ਧਰਮ, ਇਹਨਾਂ ਦੇ ਅੰਦਰ ਇੱਕ ਤਕਰਾਰ ਨੂੰ ਪੈਦਾ ਕਰਦੇ ਨੇ, ਨਫ਼ਰਤ ਨੂੰ ਪੈਦਾ ਕਰਦੇ ਨੇ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਝਗੜੇ ਹੋਣ, ਵਾਦ ਵਿਵਾਦ ਹੋਣ, ਦੰਗੇ ਹੋਣ। ਇਹੋ ਜਿਹੇ ਬੰਦਿਆਂ ਨੂੰ ਕੌਮ ਚੋਂ ਛੇਕ ਦੇਣਾ ਚਾਹੀਦਾ। ਮੈਂ ਤੇ ਕਹਿੰਦਾ ਕਿ ਦੇਖੋ, ਜਿਹੜੇ ਜਿਹੜੇ ਵੀ ਸਿੱਖ ਬੰਦੇ ਨੇ, ਜਿਹੜੇ ਵੀ ਪੈਰੋਕਾਰ ਨੇ, ਕਿਉਂ ਨਹੀਂ ਇਹਨਾਂ ਦੇ ਬੰਦਿਆਂ ਤੇ ਐਕਸ਼ਨ ਲੈਂਦੇ? ਕਿਉਂ ਨਹੀਂ ਤੁਸੀਂ ਇਹਨਾਂ ਨੂੰ ਬੋਲਦੇ ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਉੱਠ ਕੇ ਕਿਸੇ ਦੂਸਰੇ ਧਰਮ ਉੱਤੇ ਉਂਗਲੀ ਚੁੱਕੋ? ਬਾਅਦ ਵਿੱਚ ਜਦੋਂ ਸਾਡੀਆਂ ਵੀਡੀਓਜ਼ ਆਉਂਦੀਆਂ, ਫਿਰ ਲਾਲਾ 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 ਕਰਦੇ ਜੀ। ਜਾਂ ਤੇ ਫਿਰ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਓ ਤੇ ਜਾਂ ਫਿਰ ਸਹਿਣਾ ਸਿੱਖੋ। ਫਿਰ ਕੋਈ ਵੀ ਘੱਟ ਨਹੀਂਗਾ, ਹਰ ਬੰਦੇ ਨੇ ਜਵਾਬ ਦੇਣਾ ਹੈ। ਸੋ ਮੈਂ ਰਿਕੁਐਸਟ ਕਰਦਾ ਆ, ਸੌਰੀ, ਸਿੱਖੀਜ਼ਮ ਨੂੰ, ਜਿਹੜੇ ਅਸਲ ਵਿੱਚ ਸਿੱਖ ਫਲਸਫੇ ਤੇ ਚੱਲਦੇ ਨੇ, ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ ਤਾਂ ਕਿ ਸਾਡੇ ਦੇ ਵਿੱਚ ਭਾਈਚਾਰੇ ਦੀ ਸਾਂਝ ਨੂੰ ਜਾਂ ਸਾਡੇ ਵਿੱਚ ਜਿਹੜਾ ਧਰਮਾਂ ਦੇ ਅੰਦਰ ਦਰਾੜ ਪੈਦਾ ਕਰਕੇ ਇਹੋ ਜਿਹੇ ਬੰਦੇ ਲੜਾ ਕੇ ਆਪ ਸਾਈਡ ਤੇ ਹੋ ਜਾਂਦੇ। ਮੈਂ ਇੱਕ ਗੱਲ ਤੋਂ ਅਨਮੋਲ ਕਵਾਤਰਾ ਤੋਂ ਬੜਾ ਹੈਰਾਨ ਆ। ਇਹਨੇ ਇੱਕ ਗੱਲ ਕਹੀ, ਕਹਿੰਦਾ ਕਿ ਜੇ ਰੱਬ ਹੈਗਾ ਆ ਤੇ ਹਰ ਬੰਦਾ ਉਹਦੇ ਅੱਗੇ ਪ੍ਰਾਰਥਨਾ ਕਰੇ ਤੇ ਚੰਗਾਈ ਲੈ ਲੇ। ਤੁਸੀਂ ਇਹ ਕੀ ਰੌਲਾ ਪਾਇਆ ਆ? ਜਿਹੜੇ ਪਾਸਟਰ ਕਹਿੰਦੇ ਅਸੀਂ ਚੰਗਾ ਕਰਾਂਗੇ, ਚੰਗਾ ਕਰਾਂਗੇ, ਜੇ ਰੱਬ ਹੈਗਾ ਤੇ ਉਹ ਆਪੇ ਚੰਗਾ ਕਰ ਦੂ, ਬੰਦੇ ਆਪਣੇ ਆਪ ਪ੍ਰਾਰਥਨਾ ਕਰ ਲੈਣ। ਉਹ ਭਾਈ, ਤੂੰ ਜੰਗਲ ਚੋਂ ਆਇਆ? ਜੇ ਤੂੰ ਬਈ ਤੂੰ ਜੰਗਲ ਚੋਂ ਆਇਆ, ਆਦੀਵਾਸੀ ਹੈ, ਤੈਨੂੰ ਕੁਛ ਪਤਾ ਨਹੀਂ, ਤੂੰ ਗੁਫਾ ਚੋਂ ਅਜੇ ਨਿਕਲਿਆ ਹੀ ਆ, ਤੇ ਫਿਰ ਇਦਾਂ ਦੀਆਂ ਗੱਲਾਂ ਕਰ। ਮੈਨੂੰ ਇਹ ਦੱਸ ਇੱਕ NGO ਦੇ ਵਿੱਚ ਤੇਰਾ ਕੀ ਕੰਮ? ਡੋਨਰ ਆਪੇ ਮਰੀਜ਼ ਲੱਭ ਲੈਣਗੇ ਤੇ ਆਪੇ ਹਸਪਤਾਲਾਂ 'ਚ ਭੇਜ ਦੇਣਗੇ ਤੇ ਆਪਣੇ ਪੈਸਿਆਂ ਨੂੰ ਦੇ ਦੇਣਗੇ। ਤੇਰਾ ਕੀ ਕੰਮ? ਤੂੰ ਕੀ ਕਰਦਾ ਵਿੱਚ ਭਾਈ? ਅੱਛਾ, ਮੈਨੂੰ ਦੱਸ, ਗੁਰਦੁਆਰਿਆਂ ਦੇ ਵਿੱਚ ਪਾਠੀਆਂ ਦਾ ਜਾਂ ਹੋਰ ਵੀ ਗੁਰਦੁਆਰਿਆਂ ਦੇ ਅਲੱਗ-ਅਲੱਗ ਕੰਮਾਂ ਨੂੰ ਦੇਖ ਰੇਖਾ ਤੇ ਕਰਨ ਦੇ ਲਈ ਉਹ ਬੰਦਿਆਂ ਦੀ ਕਮੀ ਫਿਰ ਕੀ ਲੋੜ ਹੈ? ਫਿਰ ਮੰਦਿਰ ਦੇ ਵਿੱਚ ਪੁਜਾਰੀ ਦੀ ਤੇ ਹੋਰ ਵੀ ਕਈ ਤਰ੍ਹਾਂ ਦੇ ਕੰਮਾਂ ਦੇ ਉਹਨਾਂ ਬੰਦਿਆਂ ਦੀ ਕੀ ਲੋੜ ਹੈ? ਤੇ ਫਿਰ ਮਸਜਿਦ ਦੇ ਵਿੱਚ ਮੌਲਵੀ ਦੀ ਤੇ ਸਕੂਲ ਦੇ ਵਿੱਚ ਟੀਚਰ ਦੀ ਕੀ ਲੋੜ ਹੈ? ਕਿਤਾਬਾਂ ਤੇ ਮਾਰਕੀਟ 'ਚੋਂ ਆਪੇ ਮਿਲ ਜਾਂਦੀਆਂ ਤੇ ਜਾ ਕੇ ਲਿਆ ਕੇ ਤਾਂ ਆਪਣੀ ਘਰੇ ਪੜ੍ਹ ਲਓ। ਸਕੂਲ ਖੋਲ੍ਹਣ ਦੀ ਕੀ ਲੋੜ ਹੈ? ਟੀਚਰਾਂ ਨੂੰ ਕਿਉਂ ਸਟੱਡੀ ਕਰਕੇ ਪੜ੍ਹਾਉਣ ਦੀ ਲੋੜ ਹੈ? ਉਹ ਭਾਈ, ਤੂੰ ਜੰਗਲ 'ਚੋਂ ਆਇਆ, ਜਿਹੜੀਆਂ ਮਰਜ਼ੀ ਗੱਲਾਂ ਕਰੀ ਜਾਂਦਾ ਤੂੰ। ਸੋ ਮੈਂ ਦੋਨਾਂ ਬੰਦਿਆਂ ਨੂੰ ਕੰਡੈਮ ਕਰਦਾ, ਕੜੀ ਨਿੰਦਿਆ ਕਰਦਾ, ਕਿਉਂਕਿ ਇਹਨਾਂ ਨੇ ਕ੍ਰਿਸਚੀਅਨਿਟੀ ਨੂੰ ਬਹੁਤ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਪਰਮੇਸ਼ਵਰ ਉਹਨਾਂ ਦਾ ਭਲਾ ਕਰੇ। ਸੋ ਮੈਂ ਇਸ ਵੀਡੀਓ ਲੰਬਾ ਨਹੀਂ ਕਰਨਾ ਚਾਹੁੰਦਾ ਸੀ। ਇਹ ਸਾਰੇ ਜਵਾਬ ਜਿਹੜੇ ਦੇਣੇ ਸੀ, ਬਹੁਤ ਜ਼ਰੂਰੀ ਸੀ। ਔਰ ਇੱਕ ਗੱਲ, ਹਾਂ, ਮੈਂ ਇਸ ਵੀਡੀਓ ਨੂੰ ਜਿੰਨੇ ਵੀ ਦੇਖਣਗੇ, ਇੱਕ ਤੇ ਬੰਦੇ ਸੱਚ ਚੈਲੰਜ ਕਰਦੇ ਸੀ ਵੀ ਅਸੀਂ ਮਰੀਜ਼ ਲਿਆਉਂਦੇ, ਚੰਗਾ ਕਰਕੇ ਦਿਓ। ਮੈਂ ਇਹਨਾਂ ਨੂੰ ਕਹਿਣਾ ਕਿ ਸਾਡੇ ਨਾਲ ਅਸ਼ਟਾਮ ਲਿਖੋ। ਮਰੀਜ਼ ਦੋ ਚਾਰ ਕਹਿੰਦੇ ਚਾਰ ਲਿਆਵਾਂਗੇ, ਚਾਰ ਨਹੀਂ, 30 ਲਿਆਓ, 40 ਲਿਆਓ, 50 ਲਿਆਓ, ਠੀਕ ਹੈ, ਲਿਆਓ। ਇੱਕ ਅਸ਼ਟਾਮ ਲਿਖੋ, ਉਹਨਾਂ ਨੂੰ ਸਾਨੂੰ ਦੇ ਦਿਓ, ਕੁਝ ਟਾਈਮ ਸਾਨੂੰ ਦੇ ਦਿਓ। ਅਸੀਂ ਕਿੰਨੇ ਹੀਲ ਕਰ ਪਾਨੇ, ਜਿੰਨੇ ਵੀ ਕਰ ਪਾਨੇ ਆ। ਤੁਹਾਡੇ ਅਕੋਰਡਿੰਗ ਤੇ ਯੀਸ਼ੂ ਦੇ ਕੋੜੇ ਖਾਣ ਨਾਲ ਇੱਕ ਵੀ ਚੰਗਾ ਨਹੀਂ ਹੁੰਦਾ ਤੁਹਾਡੇ ਕਹਿਣ ਦੇ ਮੁਤਾਬਕ। ਲੇਕਿਨ ਤੁਸੀਂ ਸਾਨੂੰ 50 ਦੇ ਦਿਓ, ਫਿਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਅਸੀਂ ਕਿੰਨੇ ਹੀਲ ਕਰਤੇ, ਕਿੰਨੇ ਠੀਕ ਕਰਤੇ। ਔਰ ਇਹ ਚੈਲੰਜ ਦੇ ਤੁਹਾਨੂੰ, ਜੇ ਪਿਓ ਦੇ ਪੁੱਤ ਜੇ ਤੇ ਚੈਲੰਜ ਐਕਸੈਪਟ ਕਰਿਓ। ਚੈਲੰਜ ਪੱਕਾ ਇਹ ਦੋਨਾਂ ਬੰਦਿਆਂ ਨੂੰ, ਇਹ ਚੈਲੰਜ ਆ ਮੇਰਾ। ਟਾਈਮ ਵੀ ਦੇਣਾ ਪਊਗਾ ਸਾਨੂੰ, ਠੀਕ ਹੈ? ਤੇ ਬੰਦੇ 50 ਹੋਣਗੇ, ਅਲੱਗ-ਅਲੱਗ ਬਿਮਾਰੀਆਂ ਦੀਆਂ, ਸਾਰੀਆਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਲੈ ਕੇ ਆਉਣੀ ਪੈਣੀ। ਫਿਰ ਤੁਸੀਂ ਕੁਝ ਸਮਾਂ ਸਾਨੂੰ ਦੇਣਾ। ਔਰ ਇਸ ਵੀਡੀਓ ਨੂੰ ਜਿੰਨੇ ਵੀ ਸੁਣਨਗੇ, ਅਗਰ ਤੁਹਾਡੇ ਚੋਂ ਵੀ ਕੋਈ ਸੰਸਾਰ ਦੇ ਵਿੱਚ ਕੋਈ ਪਰੇਸ਼ਾਨ ਹੈ, ਦੁਖੀ ਆ, ਤੇ ਇਹੋ ਜਿਹੇ ਬੰਦਿਆਂ ਦੀ ਗੱਲ ਨਾ ਸੁਣੋ। ਤੁਸੀਂ ਆਓ, ਸੱਚੀ ਯੀਸ਼ੂ ਮਸੀਹ ਦੇ ਜਿਹੜੀ ਕੁਰਬਾਨੀਆਂ, ਜਿਹੜੇ ਉਹਨੇ ਪਵਿੱਤਰ ਲਹੂ ਬਹਾਇਆ, ਜਿਹੜੇ ਉਹਨੇ ਸਰੀਰ ਤੇ ਕੋੜੇ ਖਾਧੇ, ਉਹ ਛੁਟਕਾਰਾ ਆ, ਮਨੁੱਖ ਲਈ ਚੰਗਿਆਈ ਆ, ਇੱਕ ਅੱਛਾ ਜੀਵਨ ਆ। ਮੈਂ ਲਿਆ ਆ, ਉਹ ਭਾਈ, ਮੈਂ ਯੀਸ਼ੂ ਦਾ ਖਤਰਨਾਕ ਵਿਰੋਧੀ ਸੀ। ਮੈਂ ਦੋ ਇੱਟਾਂ ਕੀ, ਪੋਚਾ ਮਾਰੀਆਂ ਇੱਟਾਂ ਕੀ, ਦੁਨੀਆ ਦਾ ਕੋਈ ਮਨਾਰਾ, ਦੁਨੀਆ ਦੀ ਕੋਈ ਜਗ੍ਹਾ ਨਹੀਂ ਜਿੱਥੇ ਮੈਂ ਸਿਰ ਨਹੀਂ ਝੁਕਾਉਂਦਾ। ਇੱਕ ਯੀਸ਼ੂ ਤੋਂ ਨਫ਼ਰਤ ਕਰਦਾ ਸੀ ਤੇ ਮੈਂ ਉਹਦਾ ਪ੍ਰਚਾਰ ਕਰ ਰਿਹਾ। ਮੈਂ ਪਾਵਰ ਨੂੰ ਵੇਖਿਆ, ਉਹ ਭਾਈ, ਮੈਂ ਜੀਵਨ ਪਾਇਆ, ਛੁਟਕਾਰਾ ਪਾਇਆ, ਤਦ ਅੱਜ ਪ੍ਰਚਾਰਕ ਆ। ਇੱਥੇ ਹਰ ਬੰਦਾ ਇਦਾਂ ਨਹੀਂ ਆ।
ਓਏ ਭਾਈ ਅਨਮੋਲ ਕਵਾਤਰਾ, ਤੇਰਾ ਦਾਲ ਰੋਟੀ ਫੁਲਕਾ ਵਧੀਆ ਚੱਲ ਰਿਹਾ ਆ, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ? ਤੈਨੂੰ ਤੇ ABC ਵੀ ਨਹੀਂ ਪਤਾ ਧਰਮ ਕੀ ਹੁੰਦਾ ਆ, ਸੱਚਾਈ ਕੀ ਹੁੰਦੀ ਆ, ਰਸਤੇ ਕੀ ਹੁੰਦੇ ਧਾਰਮਿਕ। ਤੂੰ ਉੱਠ ਕੇ ਪੋਡਕਾਸਟ ਬਣਾਤਾ। ਚੁੱਪ ਕਰਕੇ ਤੇਰਾ ਵਧੀਆ ਸਿਸਟਮ ਚੱਲਣ ਦਿਆ, ਨਜ਼ਾਰੇ ਲੈਣ ਦਿਆ ਤੂੰ ਬਈ ਲੈ। ਹੈਂ? ਉਦਾਂ ਦੇ ਵੈਸੇ ਤੂੰ ਆਪਣੀਆਂ ਗੱਲਾਂ 'ਚ ਕਹਿੰਦਾ ਵੀ ਮੇਰੀ ਅੱਜ ਹੀ ਮੌਤ ਨਿਕਲ ਜੇ, ਜੇ ਮੈਂ NGO 'ਚ 1 ਰੁਪਈਆ ਵੀ ਲਿਆ ਹੋਵੇ। ਉਹ ਬਈ ਦੁਨੀਆ ਮੂਰਖ ਨਹੀਂ ਹੈ ਕਿ ਕੋਈ ਮੁੰਡਾ ਆਪਣੀ ਸਾਰੀ ਜ਼ਿੰਦਗੀ 'ਚ ਪੜ੍ਹਾਈ ਇਹ ਉਹ ਛੱਡ ਕੇ, ਸਾਰਾ ਕੁਝ ਛੱਡ ਕੇ, ਕੁਛ ਜ਼ਿੰਦਗੀ 'ਚ ਬਿਜ਼ਨਸਮੈਨ, ਕੋਈ ਅਫਸਰ ਬਣਨਾ, ਕੋਈ ਆਪਣਾ ਫਿਊਚਰ ਸਾਰਾ ਛੱਡ ਕੇ ਤੇ ਕਹੇ ਵੀ ਮੈਂ ਤੇ ਇੱਕ ਚਵਾਨੀ ਵੀ ਨਹੀਂ ਲੈਂਦਾ ਫ੍ਰੀ। ਤੂੰ ਨਹੀਂ ਲੈਂਦਾ, ਚੰਗੀ ਗੱਲ ਹੈ ਭਰਾ, ਪਰ ਦੁਨੀਆ ਸਿਆਣੀ, ਉਹਨਾਂ ਨੂੰ ਪਤਾ ਸਾਰਾ ਕੁਝ, ਠੀਕ ਹੈ? ਤੋ ਰੱਬ ਤੁਹਾਡਾ ਭਲਾ ਕਰੇ ਇਹਨਾਂ ਸਾਰੀਆਂ ਗੱਲਾਂ ਵਿੱਚ ਤੇ ਤੁਹਾਨੂੰ ਸਾਰਿਆਂ ਨੂੰ ਬਰਕਤ ਮਿਲੇ। Okay, God bless you. Amen, amen.